ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਬਾਈ, ਸਾਰੇ ਠੀਕ ਹੋ ਬਾਈ? ਆਣਕ ਮਾਤਾ ਦੀ ਨੰਗਲ ਪਿੰਡ ਤੋਂ ਆ ਮਾਤਾ, ਇਹਦੀ ਨਾ ਵੀਡੀਓ ਸ਼ੇਅਰ ਕਰ ਦਿਓ ਭਰਾ ਬਣ ਕੇ। ਮਾਤਾ ਨਾਲ ਲੋਕਾਂ ਦੇ ਘਰੇ ਗੋਹਾ ਕੂੜਾ ਸਿੱਟ ਸਿੱਟ ਕੇ ਟਾਈਮ ਪਾਸ ਕਰਦੇ ਆ। ਮਾ- ਮਾਤਾ ਦਾ ਬੇਟਾ ਗਾ ਜਿਹੜਾ ਅੰਗਹੀਣ ਅਤੇ ਮਾਤਾ ਦੇ ਇੱਕ ਕਮਰਾ ਉਹ ਵੀ ਡਿੱਗਣ ਵਾਲਾ ਗਾ ਅਤੇ ਅਸੀਂ ਦੋ ਵਾਰੀ ਵੀਡੀਓ ਪਾਤੀ ਆ, ਤੀਜੀ ਵਾਰ ਪਾਉਣ ਲੱਗੇ ਹਾਂ। ਕੋਈ ਸ਼ੇਅਰ ਨਹੀਂ ਕਰਦਾ, ਨਾ ਕੋਈ ਮਦਦ ਕਰਦਾ। ਨਹੀਂ ਮਦਦ ਕਰ ਸਕਦੇ ਭਰਾ ਬਣ ਕੇ ਸ਼ੇਅਰ ਹੀ ਕਰ ਦਿਆ ਕਰੋ, ਕਿੱਡੀ ਗੱਲ ਆ, ਕੋਈ ਗੱਲ ਨਹੀਂ। ਸ਼ੇਅਰ ਕਰਨ ਨਾਲ ਤੁਹਾਡਾ ਕੁਛ ਜਾਣਾ ਨਹੀਂ ਗਾ, ਮਾਤਾ ਦੀ ਕੋਈ ਮਦਦ ਕਰ ਸਕ ਕਰ ਦੂਗਾ ਅੱਗੇ। ਲੈਟਰਿੰਗ ਬਾਥਰੂਮ ਤਾਂ ਮਾਤਾ ਦੇ ਘਰੇ ਹੈ ਨਹੀਂ ਬਾਈ। ਬਾਈ ਬਣ ਕੇ ਜ਼ਰੂਰ ਮਦਦ ਕਰੋ ਭਰਾ ਬਣ ਕੇ।
ਵੀਰੋ, ਵੀਡੀਓ ਨੂੰ ਸਕਿੱਪ ਨਾ ਕਰਿਓ, ਪੂਰੀ ਜ਼ਰੂਰ ਦੇਖਿਓ। ਮੈਂ ਹੱਥ ਜੋੜ ਕੇ ਬੇਨਤੀ ਕਰਦਾਂਗਾ। ਮੈਂ ਪਹਿਲਾਂ ਵੀ ਇਸ ਮਾਤਾ ਦੀ ਵੀਡੀਓ ਪਾਈ ਸੀ, ਨਾ ਕਿਸੇ ਨੇ ਮਦਦ ਕੀਤੀ ਤੇ ਨਾ ਕਿਸੇ ਨੇ ਵੀਡੀਓ ਸ਼ੇਅਰ ਕੀਤੀ। ਪਿੰਡ ਨੰਗਲ ਕਲਾ, ਜ਼ਿਲ੍ਹਾ ਮਾਨਸਾ ਦੀ ਰਹਿਣ ਵਾਲੀ ਆ ਮਾਤਾ। ਬਹੁਤ ਜ਼ਿਆਦਾ ਮਾੜੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟ ਰਹੀ ਆ। ਘਰ ਦੇ ਹਾਲਾਤ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਘਰ ਦਾ ਕੋਈ ਭਰੋਸਾ ਨਹੀਂ ਬਈ, ਕਦੋਂ ਵੀ ਡਿੱਗ ਸਕਦਾਗਾ। ਨਾ ਕੋਈ ਕਮਰਾ ਚੱਜਦਾ ਤੇ ਨਾ ਕੋਈ ਬਾਥਰੂਮ ਤੇ ਲੈਟਰਿੰਗ ਤਾਂ ਮਾਤਾ ਦੇ ਘਰ ਦੇ ਵਿੱਚ ਬਈ ਹੈ ਹੀ ਨਹੀਂਗੀ। ਇੱਕ ਬੇਟਾ ਮਾਤਾ ਦਾ, ਉਹ ਵੀ ਅਪਾਹਜ ਹੈਗਾ, ਬਿਮਾਰ ਰਹਿੰਦਾਗਾ, ਠੀਕ ਹੈ। ਤੇ ਮਾਤਾ ਵਿਚਾਰੀ ਲੋਕਾਂ ਦੇ ਘਰਾਂ 'ਚ ਕੰਮ ਕੀਤਾ ਕਰਦੀ ਆ ਤੇ ਇਹਨਾਂ ਦਾ ਬੇਟਾ ਮਾੜਾ ਮੋਟਾ ਕੰਮ ਕੀਤਾ ਕਰਦਾਗਾ, ਜੋ ਵਿਚਾਰੇ ਮਾੜਾ ਮੋਟਾ ਕੰਮ ਕੀਤਾ ਕਰਕੇ ਆਪਣਾ ਟਾਈਮ ਪਾਸ ਕਰ ਰਹੇ ਨੇਗੇ, ਠੀਕ ਹੈ। ਤੇ ਅੱਜ ਇਸ ਮਾਤਾ ਨੂੰ ਸਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਆ ਬਈ। ਕੋਈ ਬਾਹਲੀ ਵੱਡੀ ਮੰਗ ਨਹੀਂ ਹੈਗੀ ਇਸ ਮਾਤਾ ਦੀ, ਇੱਕ ਕਮਰਾ ਪਵਾ ਦਿਓ ਵਿਚਾਰੀ ਦਾ। ਮਾਤਾ ਕਹਿੰਦੀ ਜਦੋਂ ਮੀਂਹ ਆਉਂਦਾ ਨਾ, ਸਾਰਾ ਘਰ ਚੋਣ ਲੱਗ ਜਾਂਦਾਗਾ ਤੇ ਪਾਣੀ ਦਾ ਭਰ ਜਾਂਦਾ, ਦਿਨ ਰਾਤ ਸਾਡਾ ਪਾਣੀ ਕੱਢਦਾ ਲੰਘ ਜਾਂਦਾਗਾ। ਕੋਈ ਐਨ ਆਰ ਆਈ ਵੀਰ ਜਾਂ ਕੋਈ ਸੰਸਥਾ ਜ਼ਰੂਰ ਇਸ ਮਾਤਾ ਦੀ ਬਈ ਮਦਦ ਕਰੋ, ਠੀਕ ਹੈ। ਜੇ ਮਦਦ ਨਹੀਂ ਕਰ ਸਕਦੇ ਨਾ, ਤਾਂ ਵੀਡੀਓ ਨੂੰ ਸ਼ੇਅਰ ਕਰਕੇ ਕਿਸੇ ਦਾਨੀ ਸੱਜਣ ਤੱਕ ਜ਼ਰੂਰ ਪਹੁੰਚਦੀ ਕਰੋ, ਜੋ ਇਸ ਮਾਤਾ ਦੀ ਮਦਦ ਕਰ ਸਕੇ।